ਹੈਲੋ ਜੀ, sat shree akal ji। Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਹੋ ਜੀ? ਠੀਕ ਹੋ ਜੀ? ਉਮੀਦ ਹੈ ਜੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਸ਼ਾਮ ਦਾ ਟਾਈਮ ਆ ਤੇ ਇੱਥੇ ਮੈਂ ਬਣਾ ਰਹੀ ਹਾਂ ਮੈਗੀ। ਮੈਗੀ ਲਈ ਜਿਹੜਾ ਪਾਣੀ ਉਬਾਲ ਰਹੀ ਹਾਂ ਮੈਂ।
ਲਓ ਜੀ, ਮੈਂ ਬਣਾ ਰਹੀ ਹਾਂ ਮੈਗੀ। ਮੇਰਾ ਬੇਟਾ ਆ ਰਿਹਾ ਛੋਟਾ ਅੱਜ, ਤੇ ਮੈਂ ਮੈਗੀ ਬਣਾ ਰਹੀ ਹਾਂ ਉਹਦੇ ਲਈ। ਫੋਨ ਆਇਆ ਸੀ, ਕਹਿੰਦਾ ਮੰਮੀ ਮੈਗੀ ਬਣਾ ਦੇ, ਤੇ ਮੈਂ ਮੈਗੀ ਬਣਾ ਰਹੀ ਹੈਗੀ। ਲਓ ਜੀ, ਪਾਣੀ ਇੱਧਰ ਉਬਲ ਚੁੱਕਿਆ ਤੇ ਆਪਾਂ ਇਹਦੇ ਵਿੱਚ ਮੈਗੀ ਜਿਹੜੀ ਪਾ ਲਾਂਗੇ। ਦੋ ਗਲਾਸ ਪਾਣੀ ਦੇ ਪਾਇਆ, ਦੋ ਪੈਕੇਟ ਜਿਹੜੇ ਮੈਗੀ ਆ। ਆਪਾਂ ਨੂੰ ਇਸੇ ਤੇ ਨਹੀਂ ਪਾਇਆ, ਤੋੜ ਕੇ ਨਹੀਂ ਪਾਉਂਦੇ, ਕਿਉਂਕਿ ਫਿਰ ਇਹ ਜਿਹੜੇ ਨਿਊਡਲਸ ਨੇ ਟੁੱਟ ਜਾਣਗੇ ਜੇ ਤੋੜ ਕੇ ਪਾਵਾਂਗੇ। ਇਹ ਗਲਤੀ ਕਦੇ ਵੀ ਨਾ ਕਰੇ। ਤੇ ਇਸ ਤਰ੍ਹਾਂ ਇਹ ਟੇਸਟੀ ਲੰਮੇ ਲੰਮੇ ਜਿਹੜੇ ਇਸ ਤਰ੍ਹਾਂ ਆਪਣੇ ਆਪ ਖੁੱਲਦੇ ਜਾਂਦੇ ਨੇ। ਇਸ ਤਰ੍ਹਾਂ ਇਸ ਤਰ੍ਹਾਂ ਇਹ ਆਪਣੇ ਆਪ ਖੁੱਲ ਜਾਣਗੇ। ਲਓ ਜੀ, ਇਹ ਇਸ ਤਰ੍ਹਾਂ ਹੋ ਚੁੱਕੀ ਆ, ਦੇਖੋ ਇਸ ਤਰ੍ਹਾਂ। ਆਪਾਂ ਇਹਨੂੰ ਜ਼ਿਆਦਾ ਕੁੱਕ ਨਹੀਂ ਕਰਦੇ ਹੈਗੇ, ਕਿਉਂਕਿ ਥੋੜੀ ਜਿਹੀ ਫਿਰ ਉਹਦੇ ਨਾਲ ਵੀ ਮਸਾਲੇ ਨਾਲ ਵੀ ਪੱਕੂਗੀ ਜਿਹੜੀ ਮੈਗੀ ਆ। ਲਓ ਜੀ, ਇਹਨੂੰ ਆਪਾਂ ਹੁਣ ਗੈਸ ਬੰਦ ਕਰਕੇ ਥੋੜੀ ਕੱਚੀ ਰੱਖੀ ਹੈ ਇਹ, ਤੇ ਆਪਾਂ ਇਹਨੂੰ ਕੱਢ ਦਿਆਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਉਹ ਕਰ ਦਿੰਦੇ ਆ। ਲਓ ਜੀ, ਇੱਧਰ ਆਪਾਂ ਆਇਲ ਪਾ ਲੈਂਦੇ ਆ। ਲਓ ਜੀ, ਸਭ ਤੋਂ ਪਹਿਲਾਂ ਸੌਰੀ ਜੀਰਾ ਪਾਵਾਂਗੇ ਥੋੜਾ ਜਿਹਾ।
ਲੋ ਜੀ, ਪਿਆਜ਼ ਹੋ ਚੁੱਕੇ ਨੇ, ਲਾਲ ਟਮਾਟਰ ਤੇ ਹਰੀ ਮਿਰਚ, ਦੋ ਬਰੀਕ ਜਿਹੜੀਆਂ ਹਰੀਆਂ ਮਿਰਚਾਂ ਕੱਟੀਆਂ ਨੇ। ਲੋ ਜੀ, ਥੋੜਾ ਜਿਹਾ ਪਾਵਾਂਗੇ ਨਮਕ। ਇਹਨੂੰ ਆਪਾਂ ਚੰਗੀ ਤਰ੍ਹਾਂ ਟਮਾਟਰ ਨੇ ਜਿਹੜੇ ਭੁੰਨ ਲੈਣੇ। ਲੋ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਰੈੱਡ ਮਿਰਚ, ਥੋੜੀ ਜਿਹੀ ਹਲਦੀ ਪਾਈ ਆ ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ। ਨਮਕ ਆਪਾਂ ਪਹਿਲਾਂ ਹੀ ਪਾਇਆ ਹੋਇਆ। ਲੋ ਜੀ, ਪਹਿਲਾਂ ਫਿਰ ਆਪਾਂ ਹੁਣ ਜਿਹੜੀ ਮੈਗੀ ਮਸਾਲਾ ਉਹ ਵੀ ਪਾ ਦਿੰਨੇ ਆ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਮੈਗੀ।
ਲੋ ਜੀ, ਮੈਗੀ ਇਹਦੇ ਵਿੱਚ ਆਪਾਂ ਹੁਣ ਪਾ ਦਿੰਦੇ ਹਾਂ। ਜਿਹੜਾ ਆਪਣਾ ਮਸਾਲਾ ਗਾ ਉਹ ਬਣ ਚੁੱਕਿਆ। ਤੇ ਇਸ ਤਰ੍ਹਾਂ ਉਬਾਲ ਕੇ ਨਾ ਮੈਗੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਜ਼ਰੂਰ ਟਰਾਈ ਕਰਿਓ ਜੀ, ਬਣਾ ਕੇ ਦੇਖਿਓ ਜੇਕਰ ਬਣਾਉਣੀ ਹੈ ਤੁਸੀਂ। ਵੈਸੇ ਤੁਸੀਂ ਬਣਾਉਂਦੇ ਹੋਵੋਗੇ ਇਸ ਤਰ੍ਹਾਂ ਵੀ, ਪਰ ਜੇ ਤੁਸੀਂ ਨਹੀਂ ਬਣਾਈ ਇਸ ਤਰ੍ਹਾਂ, ਤੁਸੀਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ ਇਸ ਤਰ੍ਹਾਂ। ਜੇ ਤੁਹਾਨੂੰ ਐਂ ਲੱਗਦਾ ਨਾ ਵੀ ਇਹ ਚਿਪਕੂਗੀ, ਚਿਪਕਦੀ ਬਿਲਕੁਲ ਵੀ ਨਹੀਂ ਹੈਗੀ, ਤਾਂ ਆਇਲ ਲਾ ਕੇ ਰੱਖ ਦਿਓ। ਵੈਸੇ ਚਿਪਕਦੀ ਨਹੀਂ, ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਊਂ। ਇਹ ਨਿਊਡਲ ਨੇ ਜਿਹੜੇ ਆਪਣੇ ਆਪ ਖੁੱਲ੍ਹ ਜਾਣਗੇ, ਇਕੱਲੇ ਇਕੱਲੇ ਜਿਹੜੇ ਹੋ ਜਾਣਗੇ ਨਿਊਡਲ, ਤੇ ਇਸ ਤਰ੍ਹਾਂ ਟੇਸਟ ਵੀ ਵਧੀਆ ਆਉਂਦਾ ਉਹਨਾਂ ਦਾ, ਬਹੁਤ ਟੇਸਟੀ ਬਣੇ। ਬੇਟੇ ਨੇ ਖਾਧੇ ਤਾਂ ਵਧੀਆ ਲੱਗੇ, ਮੈਨੂੰ ਵੀ ਇੱਕ ਚਮਚ ਲਿਆ ਸੀ, ਬਹੁਤ ਟੇਸਟੀ ਬਣੀ ਸੀ ਮੈਗੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਥੋੜ੍ਹੀ ਦੇਰ ਸੇਕ ਲਵਾ ਕੇ ਆਪਣੇ ਆਪ ਇਹਨੇ ਖੁੱਲ੍ਹ ਜਾਣਾ ਗਾ।
ਲੋ ਜੀ, ਦੇਖੋ ਕਿੰਨੀ ਵਧੀਆ ਜਿਹੜੀ ਮੈਗੀ ਬਣ ਕੇ ਤਿਆਰ ਹੋਈ ਆ। ਇਸ ਤਰ੍ਹਾਂ ਇੱਕ ਇੱਕ ਮੈਗੀ ਜਿਹੜੀ ਖੁੱਲ ਚੁੱਕੀ ਆ।
ਮੈਗੀ ਬਣਾਉਣ ਤੋਂ ਬਾਅਦ ਮੈਂ ਇੱਧਰ ਕੁਛ ਮੇਰੇ ਗਮਲੇ ਪਏ ਸੀਗੇ ਖਾਲੀ ਅਤੇ ਪਲਾਂਟ ਮੰਗਵਾਏ ਸੀ ਕਲੇਰ ਸਾਹਿਬ ਤੋਂ, ਅਤੇ ਮੈਂ ਗਮਲੇ ਹਜੇ ਚੱਕਣ ਉੱਪਰ ਚੜ੍ਹਦੀ ਸੀਗੀ ਅਤੇ ਐਨੇ ਮੈਨੂੰ ਗੱਡੀ ਦਾ ਅਲਾਰਮ ਸੁਣ ਗਿਆ ਅਤੇ ਫਿਰ ਮੈਂ ਕੈਮਰਾ ਸੈੱਟ ਕੀਤਾ। ਦੇਖ ਸਕਦੇ ਤੁਸੀਂ ਗੇਟ ਦੇ ਵਿੱਚ ਗੱਡੀ ਖੜ੍ਹੀ ਹੈਗੀ ਅਤੇ ਫਾਈਨਲੀ ਮੇਰਾ ਬੇਟਾ ਆ ਚੁੱਕਿਆ ਅਤੇ ਫਿਰ ਮੈਨੂੰ ਵੀ ਬਹੁਤ ਖੁਸ਼ੀ ਹੋਈ। ਮੈਂ ਭੱਜੀ ਭੱਜੀ ਜਾ ਰਹੀ ਸੀ ਕਿਉਂਕਿ ਕਾਫੀ ਦਿਨ ਹੋ ਗਏ ਨਾ ਘਰੋਂ ਬਾਹਰ ਗਏ ਨੂੰ, ਵੀਹ ਇੱਕੀ ਦਿਨਾਂ ਬਾਅਦ ਵਾਪਸ ਆ ਰਿਹਾ ਹੈਗਾ, ਤਾਂ ਕਰਕੇ ਫਿਰ ਖੁਸ਼ੀ ਹੈ ਜਿਹੜੀ ਸੰਭਾਲੀ ਨਹੀਂ ਜਾਂਦੀ। ਅਤੇ ਅੱਗੇ ਤੁਸੀਂ ਵੀਡੀਓ 'ਚ ਬਣੇ ਰਹੋ, ਪੂਰੇ ਵੀਡੀਓ ਨੂੰ ਐਂਡ ਤੱਕ ਦੇਖਿਓ। ਕਲੇਰ ਸਾਹਿਬ ਵੀ ਦੇਖਿਓ ਕਿਵੇਂ ਮਿਲਣਗੇ ਆ ਕੇ, ਕਿਉਂਕਿ ਹੁੰਦਾ ਹੀ ਹੈ ਨਾ ਜਦੋਂ ਬੱਚਾ ਇੰਨੀ ਦੋ ਦਿਨ ਮਤਲਬ ਅੱਖਾਂ ਤੋਂ ਦੂਰ ਰਹੇ, ਫਿਰ ਘਰ ਆਉਂਦਾ ਤਾਂ ਹੁੰਦਾ ਹੀ ਆ, ਹੈ ਨਾ। ਲਓ ਜੀ, ਫਾਈਨਲੀ ਗੱਡੀ ਘਰ ਪਹੁੰਚ ਚੁੱਕੀ ਆ ਅਤੇ ਗੱਡੀ ਦੀ ਹਾਲਤ ਦੇਖੋ। ਕੋਈ ਗੱਲ ਨਹੀਂ ਜੀ, ਕੱਲ੍ਹ ਨੂੰ ਇਹ ਕਰਵਾਉਣਗੇ ਸਾਫ਼, ਦੱਗ 'ਤੇ ਧਵਾਉਣੀ ਪੈਂਦੀ ਇੱਕ ਵਾਰ ਗੱਡੀ। ਲਓ ਜੀ, ਦੇਖੋ ਮੇਰਾ ਬੇਟਾ, ਕਾਫੀ ਟਾਈਮ ਤੋਂ ਮੈਂ ਵੇਟ ਕਰਦੀ ਸੀ। ਸੁਬਾਹ ਦਾ ਮੈਨੂੰ ਫੋਨ ਕੀਤਾ ਹੋਇਆ ਸੀਗਾ ਅਤੇ ਨਿਊਡਲ ਦੀ ਫਰਮਾਇਸ਼ ਸੀ ਅਤੇ ਉਹਨੇ ਕਿਹਾ ਸੀ ਮੰਮੀ ਅੱਜ ਮੈਂ ਘਰ ਆ ਰਿਹਾ ਅਤੇ ਵਧੀਆ ਜਿਹਾ ਖਾਣ ਨੂੰ ਬਣਾ ਲਈ। ਫਿਰ ਐਂਡ 'ਤੇ ਆ ਕੇ ਗੱਲ ਆ ਜਿਹੜੀ ਫਾਈਨਲ 'ਤੇ ਨਿਬੜੀ ਹੈਗੀ ਨਿਊਡਲ 'ਤੇ। ਸੋ ਨਿਊਡਲ ਬਣਾ ਕੇ ਰੱਖ ਤੇ ਅਤੇ ਦੋਸਤ ਵੀ ਉਹਦੇ ਨਾਲ ਹੀ ਆ ਗਏ। ਦੇਖੋ ਕਿੰਨਾ ਪਿਆਰਾ ਹੈ ਨਾ ਦੋਸਤਾਂ ਦਾ ਵੀ, ਦੇਖੋ ਕਿੰਨਾ ਉਹ ਹੁੰਦਾ, ਇਕੱਠੇ ਰਹਿੰਦੇ ਆ। ਅਤੇ ਇਹ ਵੀ ਕਾਫੀ ਦਿਨ ਇਕੱਲੇ ਰਹੇ ਹੈਗੇ ਅਤੇ ਤਾਂ ਕਰਕੇ ਹੁੰਦਾ ਹੀ ਹੈ ਜੀ।
ਉਹਦੀ ਬਣਾਤੀ ਸੀ
ਲਓ ਜੀ, ਇੱਧਰ ਜੂਸ ਵੀ ਤਿਆਰ ਆ। ਪਹਿਲਾਂ ਜੂਸ ਦਊਂਗੀ ਪੀਣ ਨੂੰ ਅਤੇ ਫਿਰ ਉਸ ਤੋਂ ਬਾਅਦ ਮੈਂ ਜਿਹੜੇ ਨਿਊਡਲ ਬਣਾ ਕੇ ਰੱਖੇ ਨੇ, ਕਿਉਂਕਿ ਗਰਮੀ ਪਏ ਨੇ, ਮੈਂ ਢੱਕ ਕੇ ਰੱਖਤੇ ਸੀਗੇ ਅਤੇ ਫਿਰ ਬਾਅਦ ਦੇ ਵਿੱਚ ਨਿਊਡਲ ਪਾ ਕੇ ਦਊਂਗੀ। ਲਓ ਜੀ, ਇੱਧਰ ਨਿਊਡਲ ਦੇਖੋ ਕਿੰਨੇ ਵਧੀਆ ਬਣੇ ਨੇ, ਬਿਲਕੁਲ ਇਕੱਲੇ ਇਕੱਲੇ ਖਿਲੇ ਖਿਲੇ ਬਣੇ ਨੇ। ਇਸ ਐਵੇਂ ਨਹੀਂ ਹੈਗਾ ਵੀ ਜੁੜ ਗਏ ਇਹ ਉਬਾਲ ਕੇ। ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਉੱਪਰ ਦੀ ਇੱਕ ਪਾਊਚ ਮੈਂ ਇਹਦੇ ਵਿੱਚ ਸੌਸ ਦਾ ਪਾਊਂਗੀ ਅਤੇ ਸੌਸ ਦੇ ਨਾਲ ਜਿਹੜਾ ਇਹਦਾ ਟੇਸਟ ਆ ਹੋਰ ਵੀ ਵੱਧ ਜੂਗਾ ਅਤੇ ਹੋਰ ਵੀ ਦੁੱਗਣਾ ਟੇਸਟ ਹੋ ਜੂਗਾ, ਕਿਉਂਕਿ ਬੱਚੇ ਇਸ ਤਰ੍ਹਾਂ ਖਾਂਦੇ ਨੇ, ਬੱਚਿਆਂ ਨੂੰ ਵਧੀਆ ਲੱਗਦਾ ਹੈ ਨਾ। ਵੈਸੇ ਮੈਂ ਘੱਟ ਖਾਂਦੀ ਹਾਂ ਨਿਊਡਲ, ਕਾਫੀ ਘੱਟ ਬਣਦੇ ਆ ਮੇਰੇ ਘਰ ਇਹ ਨਿਊਡਲ, ਕਦੀ ਬਣਦੇ ਆ, ਮਤਲਬ ਐ ਨਹੀਂ ਹੈਗਾ ਵੀ ਜ਼ਿਆਦਾ ਬਣਦੇ ਆ। ਲਓ ਜੀ, ਆਪਾਂ ਹੁਣ ਇਹਦੇ ਉੱਪਰ ਆ ਜਿਹੜੀ ਸੌਸ ਆ ਉਹ ਪਾ ਦਿੰਦੇ ਹਾਂ। ਅਤੇ ਨਾਲ ਹੀ ਇਹ ਦਵਾਈ ਲੈ ਕੇ ਆਏ ਨੇ ਕਲੇਰ ਸਾਹਿਬ, ਜਿਹੜੀ ਤੁਹਾਨੂੰ ਵਾਈਟ ਪੋਲੀਥੀਨ ਦੇ ਵਿੱਚ ਤਾਕਤ ਵਾਲੀਆਂ ਸੀਸੇ ਨੇ ਵੀ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰੂੰਗੀ। ਪਹਿਲਾਂ ਬੇਟੇ ਨੂੰ ਨਿਊਡਲ ਦੇਣਾ ਪਾ ਕੇ, ਉਸ ਤੋਂ ਬਾਅਦ ਤੁਹਾਡੇ ਨਾਲ ਇਹ ਵੀ ਮੈਂ ਸ਼ੇਅਰ ਕਰੂੰ ਕਾਹਦੀ ਦਵਾਈ ਹੈ ਇਹ।
ਪੈਨ ਧੋਣਾ। ਲੋ ਜੀ, ਇੱਕ ਚਮਚ ਮੈਂ ਵੀ ਖਾ ਕੇ ਦੇਖੂੰਗੀ ਮੈਗੀ ਦੇ। ਹਾਂ, ਬਹੁਤ ਟੇਸਟੀ ਬਣੀ, ਬਹੁਤ ਜ਼ਿਆਦਾ ਹੈ। ਕੀ ਕਹਿਣਾ ਬਿੰਦਰ? ਬੜਾ ਟੇਸਟੀ ਬਣੀ।
ਲਓ ਜੀ, ਹੁਣ ਆਪਾਂ ਬਾਹਰ ਤੁਹਾਨੂੰ ਕੁਝ ਹੋਰ ਦਿਖਾਉਣਾ, ਜੋ ਕਿ ਮੈਨੂੰ ਬਹੁਤ ਬਹੁਤ ਪਸੰਦ ਨੇ, ਮੈਨੂੰ ਉਹਨਾਂ ਨਾਲ ਪਿਆਰ ਆ। ਕਲੇਰ ਸਾਹਿਬ ਤੋਂ ਮੰਗਵਾਇਆ। ਚਲੋ ਜੀ, ਪਹਿਲਾਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਆ।
ਇਹ ਮੈਂ ਤੁਹਾਨੂੰ ਕੁਛ ਦੱਸਣਾ ਵੀ ਚਾਹੁੰਦੀ ਹਾਂ ਅਤੇ ਤੁਹਾਨੂੰ ਮੈਂ ਦਿਖਾ ਵੀ ਰਹੀ ਹਾਂ ਦਵਾਈ। ਇਹ ਅੱਖਾਂ ਦੀ ਦਵਾਈ ਆ ਜੋ ਕਿ ਭਵਾਨੀਗੜ੍ਹ ਮਿਲਦੀ ਹੈਗੀ। ਇਹ ਰਾੜਾ ਸਾਹਿਬ ਵਾਲੇ ਬਾਬਾ ਜੀ ਦਿੰਦੇ ਨੇ। ਵੈਸੇ ਤਾਂ ਕਾਫੀ ਦੁਨੀਆ ਜਾਂਦੀ ਉੱਥੇ, ਅਤੇ ਮਤਲਬ ਅੱਖਾਂ ਦੀ ਦਵਾਈ ਇਹ, ਨਿਗਾਹ ਜਿਹਦੀ ਜਮਾਂ ਹੀ ਡਾਊਨ ਆ, ਬਿਲਕੁਲ ਮਤਲਬ ਦਿਸਦਾ ਹੀ ਨਹੀਂ, ਚਿੱਟਾ ਮੋਤੀ ਹੈਗਾ, ਉਹਨਾਂ ਲਈ ਵੀ ਦਵਾਈ ਹੈ ਇਹ। ਕਿਉਂਕਿ ਕਹਿੰਦੇ ਨੇ ਵੀ ਉੱਥੇ ਨਾ ਵੀ ਐਨਕਾਂ ਜਿਨ੍ਹਾਂ ਦੀ ਨਿਗਾਹ ਠੀਕ ਹੋਈ ਉੱਥੇ ਉਤਾਰ ਕੇ ਡੇਗ ਕੇ ਆਉਂਦੇ ਨੇ। ਅਤੇ ਕਲੇਰ ਸਾਹਿਬ ਦੇ ਦੋਨੋਂ ਅੱਖਾਂ ਦੇ ਵਿੱਚ ਲੈਂਜ ਦੱਸਿਆ ਸੀ ਡਾਕਟਰ ਨੇ, ਅਤੇ ਮਤਲਬ ਨਿਗਾਹ ਬਹੁਤ ਜ਼ਿਆਦਾ ਘੱਟ ਆ, ਚਿੱਟਾ ਮੋਤੀਆ ਦੋਨੋਂ ਅੱਖਾਂ ਦੇ ਵਿੱਚ ਹੈਗਾ। ਅਤੇ ਕਲੇਰ ਸਾਹਿਬ ਨੂੰ ਫਿਰ ਕਿਸੇ ਨੇ ਦੱਸਿਆ, ਮਤਲਬ ਇੱਥੇ ਸਾਡੇ ਨਾ ਕਿਸੇ ਨੇ ਵਰਤੀ ਹੈਗੀ ਅਤੇ ਲੈ ਕੇ ਆਏ ਨੇਗੇ। ਦੋ ਸੀਸੀਆਂ ਪਾਉਣ ਵਾਲੇ ਦਿੰਦੇ ਨੇ, ਇੱਕ ਮਹੀਨੇ ਦੀ ਦਵਾਈ ਹੈਗੀ, ਦੋ ਸੀਸੀਆਂ ਹੀ ਪੀਣ ਵਾਲੇ ਦਿੰਦੇ ਨੇ। ਇਹ ਦੋ ਜਣਿਆਂ ਲਈ ਲੈ ਕੇ ਨੇ, ਮੇਰੇ ਲਈ ਵੀ ਲੈ ਆਏ ਸੀ, ਕਿਉਂਕਿ ਮੈਨੂੰ ਵੀ ਥੋੜ੍ਹੀ ਪ੍ਰੋਬਲਮ ਆਂਗੀ, ਮੇਰੀ ਵੀ ਅੱਖਾਂ 'ਚ ਚੀਸਾਂ ਵਗੈਰਾ ਪੈਂਦੀਆਂ ਨੇ, ਥੋੜ੍ਹਾ ਮੈਨੂੰ ਲੱਗਦਾ ਵੀ ਨਿਗਾਹ ਮੇਰੀ ਘੱਟ ਗਈ ਆ। ਅਤੇ ਜੇ ਤੁਸੀਂ ਕਿਸੇ ਨੇ ਮੰਗਵਾਉਣੀ ਆ ਤਾਂ ਭਵਾਨੀਗੜ੍ਹ ਤੋਂ ਲਿਆ ਸਕਦੇ ਹੋ। ਬਾਕੀ ਕਲੇਰ ਸਾਹਿਬ ਪਾ ਕੇ ਦੇਖਣਗੇ, ਫਿਰ ਪਤਾ ਲੱਗ ਜੂ ਹੈ ਨਾ ਵੀ ਕਿੰਨਾ ਕੁ ਫਾਇਦਾ ਹੁੰਦਾ, ਉਹ ਅੱਗੇ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਤੇ ਲੋ ਜੀ, ਇੱਧਰ ਮੈਂ ਆ ਚੁੱਕੀ ਹਾਂ ਪਾਰਕ ਦੇ ਵਿੱਚ। ਜੋ ਵੀ ਮੇਰੇ ਕੋਲ ਗਮਲੇ ਖਾਲੀ ਨੇ, ਕਲੇਰ ਸਾਹਿਬ ਤੋਂ ਮੈਂ ਪਲਾਂਟ ਮੰਗਵਾਏ ਸੀਗੇ, ਅਤੇ ਆਪਾਂ ਉਹ ਜਿਹੜੇ ਲਾ ਦਿੰਦੇ ਹਾਂ। ਜਿਹੜੇ ਵੀ ਪਲਾਂਟ ਨੇ ਲਾਉਣੇ ਨੇ, ਆਪਾਂ ਨੇ ਰੀਪੋਟਿੰਗ ਕਰਨੀ, ਉਹ ਸ਼ਾਮ ਦੇ ਟਾਈਮ ਹੀ ਹੁੰਦੀ ਹੈ ਜੀ। ਅਤੇ ਹੁਣ ਸ਼ਾਮ ਦਾ ਟਾਈਮ ਆ, ਮੈਂ ਗਮਲੇ ਜਿਹੜੇ ਖਾਲੀ ਸੀ ਇਹਨਾਂ ਦੇ ਵਿੱਚ ਪਲਾਂਟ ਲਾਉਂਗੀ। ਅਤੇ ਤੁਹਾਨੂੰ ਪਲਾਂਟ ਵੀ ਦਿਖਾ ਦਿੰਦੀ ਹਾਂ ਕਿਹੜੇ ਕਿਹੜੇ ਪਲਾਂਟ ਮੰਗਵਾਏ ਆ ਮੈਂ। ਜਿੰਨੇ ਕੁ ਕਲੇਰ ਸਾਹਿਬ ਨੂੰ ਪਤਾ ਮਤਲਬ ਲੈ ਆਏ, ਜਿੰਨੇ ਕੁ ਉਹਨਾਂ ਨੂੰ ਠੀਕ ਲੱਗੇ ਉਹ ਲੈ ਆਏ। ਵੈਸੇ ਮੈਂ ਸੀਜ਼ਨਲ ਹੀ ਕਿਹਾ ਸੀ ਵੀ ਸੀਜ਼ਨਲ ਲੈ ਕੇ ਆਇਓ, ਸੀਜ਼ਨਲ ਹੀ ਲੈ ਕੇ ਆਏ ਨੇ। ਅਤੇ ਲੋ ਜੀ, ਇਹ ਗਮਲੇ ਆ ਅਤੇ ਆਪਾਂ ਤੁਹਾਨੂੰ ਪਲਾਂਟ ਵੀ ਦਿਖਾ ਦਿੰਦੇ ਹਾਂ।
ਇਹ ਹੈਗਾ ਜੀ ਗਜ਼ਾਨੀਆ, ਇਹ ਹੈਗਾ ਪੈਨਜੀ, ਪਿਟੋਨੀਆ, ਇਹ ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ, ਇਹਦਾ ਮੈਂ ਨਾਮ ਭੁੱਲ ਗਈ। ਇਹ ਹੈਗਾ ਜੀ ਵਿੰਕਾ ਵੀ ਕਹਿ ਦਿੰਦੇ ਇਹਨੂੰ, ਸਦਾਬਹਾਰ, ਆਪਾਂ ਤਾਂ ਸਦਾਬਹਾਰ ਹੀ ਕਹਾਂਗੇ, ਸਦਾਬਹਾਰ। ਤੇ ਇਹ ਦੇਖੋ ਕਿੰਨੇ ਸੋਹਣੇ ਫਲਾਵਰ ਨੇ, ਵਾਓ, ਗੇਂਦੇ ਦੇ। ਇਹ ਇੱਕੋ ਹੀ ਕਲਰ ਦੇ ਨੇ ਸਾਰੇ, ਯੈਲੋ ਕਲਰ ਚ ਨੇਗੇ। ਇਹ ਲੈ ਕੇ ਆਏ ਨੇ ਕਲੇਰ ਸਾਹਿਬ, ਪੰਜ ਪੌਦੇ ਇਹ ਨੇ ਤੇ ਹੂੰ ਪੰਜ ਪੌਦੇ ਇਹ ਨੇ, ਪੰਜ ਹੀ ਇਹ ਨੇ, ਦਸ ਪੌਦੇ ਲੈ ਕੇ ਆਏ ਨੇ। ਸ਼ਾਇਦ ਮੈਂ ਗਿਆਰਾਂ ਗਿਣੇ ਸੀ, ਦੇਖਦੀ ਹਾਂ ਜੀ ਮੈਂ। ਲਓ ਜੀ, ਇੱਕ ਪਟੂਨੀਆ ਆ ਮਿਲ ਗਿਆ। ਗਿਆਰਾਂ ਪਲਾਂਟ ਸੀ, ਮੈਂ ਗਿਆਰਾਂ ਹੀ ਗਿਣੇ ਸੀ, ਗਿਆਰਾਂ ਲੈ ਕੇ ਆਏ ਨੇ ਕਲੇਰ ਸਾਹਿਬ, ਇੱਕ ਪਟੂਨੀਆ ਦਾ ਇਹ ਵੀ। ਲਓ ਜੀ, ਉਧਰ ਮੈਂ ਪਲਾਂਟ ਉਹ ਗਮਲੇ ਚੱਕਣ ਵਾਗੇ, ਇੱਧਰ ਮੇਰੀ ਚਾਹ ਨਿਕਲ ਗਈ, ਦੇਖੋ ਕਿਆ ਹਾਲ ਹੋ ਗਿਆ ਵੀ।
ਮੇਰੇ ਕੋਲ ਨਾ ਇਹ ਪੰਜ ਛੇ ਗਮਲੇ ਆ, ਚਾਰ ਮੇਰੇ ਕੋਲ ਇੱਧਰ ਪਿਆ ਤੇ ਦੋ ਉੱਧਰ ਵੱਡੇ ਗਮਲੇ ਆ। ਮੈਂ ਫਿਰ ਚੱਕੀ ਜਿਵੇਂ ਉੱਥੇ ਜਿਹੜੇ ਪਲਾਂਟ ਆ ਲਾ ਦੂੰਗੀ ਤੇ ਜਿੰਨੇ ਕੁ ਹੋਣ ਲੱਗੇ ਹੁਣ ਲਾਉਂਗੀ, ਬਾਕੀ ਕੱਲ੍ਹ ਨੂੰ ਲੱਗ ਜਾਣਗੇ ਸ਼ਾਮ ਨੂੰ। ਤੇ ਲੋ ਜੀ, ਪਹਿਲਾਂ ਪਲਾਂਟ ਲਾ ਲੈਂਦੇ, ਫਿਰ ਖਾਣਾ ਵੀ ਬਣਾਉਣਾ, ਬਰਤਨ ਨੇ, ਕਾਫੀ ਕੰਮ ਪਏ ਨੇਗੇ ਮੇਰੇ। ਲੋ ਜੀ, ਪੌਦੇ ਨੇ ਜਿਹੜੇ ਲੱਗ ਚੁੱਕੇ ਨੇ, ਜਿਹੜੇ ਵੀ ਲਾਏ ਨੇ ਉਹਨਾਂ ਦੇ ਵਿੱਚ ਪਾਣੀ ਵੀ ਪਾਤਾ ਤੇ ਕੁਛ ਹੁਣ ਬਚ ਗਏ। ਤੇ ਚਾਰ ਆਪਾਂ ਲਾਤੇ, ਚਾਰ ਗਮਲੇ ਸੀਗੇ ਇਹ, ਤੇ ਜਿਹੜੇ ਦੋ ਉੱਧਰ ਪਏ ਨੇ ਉਹਨਾਂ 'ਚ ਕੱਲ੍ਹ ਨੂੰ ਲੱਗਣਗੇ, ਕਿਉਂਕਿ ਹੁਣ ਖਾਣਾ ਵੀ ਬਣਾਉਣਾ, ਫਿਰ ਹਨੇਰਾ ਹੋ ਗਿਆ। ਤੇ ਇਹਨਾਂ ਦੇ ਵਿੱਚ ਇੱਕ ਵਾਰ ਆਪਾਂ ਪਾਣੀ ਫੁੱਲ ਕਰਤਾ ਤੇ ਉਦੋਂ ਬਾਅਦ ਮੈਂ ਆ ਚੁੱਕੀ ਹਾਂ ਕਿਚਨ 'ਚ, ਸਬਜ਼ੀ ਬਣਾਉਂਗੀ। ਤੇ ਮਸਾਲਾ ਵਗੈਰਾ ਜਿਹੜਾ ਮੈਂ ਚੌਪਰ ਦੇ ਵਿੱਚ ਚੌਪ ਕੀਤਾ ਗਾ। ਤੇ ਲੋ ਜੀ, ਇੱਧਰ ਕੜਾਹੀ ਵੀ ਗਰਮ ਹੋ ਗਈ ਮੇਰੀ। ਲੋ ਜੀ, ਜੀਰਾ ਪਾਤਾ ਮੈਂ, ਆਇਲ ਗਰਮ ਹੋ ਚੁੱਕਿਆ ਸੀਗਾ ਤੇ ਇਹਦੇ ਵਿੱਚ ਲਸਣ ਤੇ ਪਿਆਜ਼ ਤੇ ਅਦਰਕ ਦਾ ਜਿਹੜਾ ਮੈਂ ਚੌਪਰ ਦੇ ਵਿੱਚ ਉਹ ਕੀਤਾ ਹੋਇਆਗਾ ਤੇ ਪਾਤਾ। ਇਸ ਤੋਂ ਬਾਅਦ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਮੈਂ ਭੁੰਨੂਗੀ। ਤੇ ਜਦੋਂ ਗੋਲਡਨ ਬਰਾਊਨ ਜੇ ਹੋ ਗਏ ਪਿਆਜ਼, ਲਸਣ, ਅਦਰਕ, ਫਿਰ ਮੈਂ ਇਹਦੇ ਵਿੱਚ ਜਿਹੜੇ ਟਮਾਟਰ ਪਾਉਂਗੀ। ਟਮਾਟਰ ਵੀ ਮੈਂ ਚੌਪਰ ਦੇ ਵਿੱਚ ਹੀ ਕਰੂੰਗੀ। ਤੇ ਲੋ ਜੀ, ਪਹਿਲਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ।
ਉਸ ਤੋਂ ਬਾਅਦ ਫਿਰ ਜਿਹੜੇ ਟਮਾਟਰ ਕੱਟ ਕੇ ਉਹ ਵੀ ਚੌਪ ਕਰ ਲੂੰਗੀ ਮੈਂ। ਤੇ ਲੋ ਜੀ, ਇਹ ਦੋ ਮੀਡੀਅਮ ਸਾਈਜ਼ ਦੇ ਮੈਂ ਟਮਾਟਰ ਲਏ ਹੈਗੇ ਤੇ ਹਰੀ ਮਿਰਚ ਖਤਮ ਸੀ, ਹਰੀ ਮਿਰਚ ਇੱਕ ਹੀ ਮਿਲੀ ਸੀ ਮੈਨੂੰ, ਉਹੀ ਮੈਂ ਵਿੱਚ ਕੱਟਤੀ ਆ। ਤੇ ਲੋ ਜੀ, ਆਪਾਂ ਹੁਣ ਇਹਦੇ ਵਿੱਚ ਜਿਹੜੇ ਇਹ ਟਮਾਟਰ ਨੇ ਉਹ ਪਾ ਦਿੰਦੇ ਆ ਕੱਟ ਕੇ। ਲੋ ਜੀ, ਟਮਾਟਰ ਪਾਤੇ ਤੇ ਨਾਲ ਹੀ ਥੋੜ੍ਹਾ ਜਿਹਾ ਨਮਕ ਪਾਉਂਗੀ। ਨਮਕ ਪਾ ਕੇ ਜਿਹੜੇ ਟਮਾਟਰ ਜਲਦੀ ਭੁੰਨੇ ਜਾਂਦੇ ਨੇ ਤੇ ਨਾਲ ਹੀ ਹਲਦੀ, ਨਮਕ, ਉਹ ਸੌਰੀ ਹਲਦੀ ਤੇ ਮਿਰਚ ਪਾਈ ਆ। ਤੇ ਉਸ ਤੋਂ ਬਾਅਦ ਥੋੜ੍ਹਾ ਪਾਣੀ ਐਡ ਕਰਕੇ ਇਹਨੂੰ ਢੱਕਤਾ। ਤੇ ਲੋ ਜੀ, ਮਸਾਲਾ ਜਿਹੜਾ ਤਿਆਰ ਹੋ ਚੁੱਕਿਆ। ਆਲੂ ਤੇ ਆਪਾਂ ਗੋਭੀ ਚੰਗੀ ਤਰ੍ਹਾਂ ਗਰਮ ਪਾਣੀ ਦੇ ਵਿੱਚ ਸਾਫ਼ ਕੀਤੇ ਆ ਮੈਂ। ਤੇ ਲੋ ਜੀ, ਇੱਧਰ ਸਬਜ਼ੀ ਵੀ ਲਗਭਗ ਮੇਰੀ ਬਣਨ ਵਾਲੀ ਹੈ। ਦੂਸਰੀ ਵਾਰ ਮੈਂ ਚੈੱਕ ਕਰ ਰਹੀ ਹਾਂ ਸਬਜ਼ੀ, ਤੇ ਸਬਜ਼ੀ ਬਣਨ ਵਾਲੀ ਹੋਈ ਆ। ਫਿਰ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ, ਥੋੜ੍ਹਾ ਸੇਕ ਇਹਨੂੰ ਜਿਹੜਾ ਹੋਰ ਲਵਾਵਾਂਗੇ। ਲੋ ਜੀ, ਇੱਧਰ ਕਲੇਰ ਸਾਹਿਬ ਘਰ ਆ ਚੁੱਕੇ ਨੇ। ਦੇਖੋ ਪਿੰਦਰ ਨੂੰ ਕਿਸ ਤਰ੍ਹਾਂ ਮਿਲਦੇ ਨੇ, ਗਲਵੱਕੜੀ ਪਾਈ ਹੋਈ ਹੈ। ਦੇਖੋ ਪਿੰਦਰ ਨੇ ਵੀ ਕਿਸ ਤਰ੍ਹਾਂ ਹਨਾ ਹੁੰਦਾ ਹੀ ਆ, ਕਾਫੀ ਦਿਨਾਂ ਬਾਅਦ ਆਇਆ ਘਰ। ਤੇ ਦੇਖੋ ਵਧੀਆ ਲੱਗਦਾ ਹੈ ਨਾ ਇਸ ਤਰ੍ਹਾਂ ਜਦੋਂ ਸਾਰੀ ਫੈਮਿਲੀ ਇਕੱਠੀ ਹੁੰਦੀ ਹੈ, ਘਰ ਰਹਿੰਦੇ ਆ, ਵਧੀਆ ਮਨ ਲੱਗਦਾ। ਤੇ ਬੱਚਾ ਇੰਨਾ ਟਾਈਮ ਬਾਅਦ ਆਇਆ, ਦੇਖੋ ਕਲੇਰ ਸਾਹਿਬ ਇਮੋਸ਼ਨਲ ਹੋ ਗਏ ਨੇ। ਲੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਆਪਾਂ ਇਹਦੇ ਵਿੱਚ ਬਹੁਤ ਸਾਰਾ ਜਿਹੜਾ ਧਨੀਆ ਪਾਇਆ, ਕਿਉਂਕਿ ਇਹ ਧਨੀਆ ਹੁਣ ਆਮ ਹੋ ਗਿਆ, ਆਪਣੇ ਘਰ ਦਾ ਧਨੀਆ ਗਾ ਤੇ ਵਧੀਆ ਲੱਗਦਾ ਧਨੀਆ ਹਨਾ ਸਰਦੀਆਂ ਦੇ ਵਿੱਚ। ਧਨੀਏ ਦੀ ਖੁਸ਼ਬੂ ਆ ਜਿਹੜੀ ਅੱਡ ਹੀ ਹੈਗੀ ਤੇ ਸਬਜ਼ੀ ਜਿਹੜੀ ਇਹਦੇ ਨਾਲ ਖੁਸ਼ਬੂ ਬਹੁਤ ਵਧੀਆ ਹੁੰਦੀ ਹੈ, ਸਬਜ਼ੀ ਬਹੁਤ ਟੇਸਟੀ ਬਣ ਜਾਂਦੀ ਹੈ, ਦੁੱਗਣਾ ਟੇਸਟ ਜਿਹੜਾ ਸਬਜ਼ੀ ਦੇ ਵਿੱਚ ਆ ਜਾਂਦਾ। ਤੇ ਚਲੋ ਜੀ ਫਿਰ, ਕਿਉਂਕਿ ਸਰਦੀਆਂ ਦੀਆਂ ਜਿਹੜੀ ਸਬਜ਼ੀਆਂ ਨੇ, ਹਰੀਆਂ ਸਬਜ਼ੀਆਂ ਵਧੀਆ ਬਣਦੀਆਂ ਨੇਗੀਆਂ। ਲਓ ਜੀ, ਇਹਨੂੰ ਆਪਾਂ ਮਿਕਸ ਕਰਕੇ ਢੱਕ ਕੇ ਰੱਖ ਦਿੰਦੇ ਹਾਂ ਤੇ ਨਾਲ ਹੀ ਫੁਲਕੇ ਬਣਾਉਂਗੀ ਮੈਂ। ਤੇ ਫੁਲਕੇ ਬਣਾ ਕੇ ਫਿਰ ਕਲੇਰ ਸਾਹਿਬ ਨੂੰ ਵੀ ਭੁੱਖ ਲੱਗੀ ਆ, ਤੇ ਕਿਉਂਕਿ ਪਿੰਦਰ ਨੇ ਤਾਂ ਆ ਕੇ ਨਿਊਡਲ ਖਾ ਲਏ ਸੀ ਫਿਰ ਵੀ, ਪਰ ਕਲੇਰ ਸਾਹਿਬ ਕਹਿੰਦੇ ਖਾਣਾ ਜਲਦੀ ਖਾਣਾ ਦਾ ਟਾਈਮ ਮੰਗ ਰਹੇ ਸੀ ਮਤਲਬ ਖਾਣਾ। ਲਓ ਜੀ, ਆਪਾਂ ਇਹਨੂੰ ਹੁਣ ਬੰਦ ਕਰਤਾ, ਗੈਸ ਸਾਈਡ ਤੇ ਰੱਖਦੇ ਹਾਂ ਲਾ ਕੇ। ਲਓ ਜੀ, ਇੱਧਰ ਫੁਲਕੇ ਨੇ ਜਿਹੜੇ ਫੁਲਕੇ ਵੀ ਮੇਰੇ ਬਣਨੇ ਸ਼ੁਰੂ ਹੋ ਗਏ ਤੇ ਕਲੇਰ ਸਾਹਿਬ ਲਈ ਮੈਂ ਸਬਜ਼ੀ ਵੀ ਪਾ ਲਈ ਤੇ ਥੋੜ੍ਹੀ ਜਿਹੀ ਮਟਰ ਪਨੀਰ ਦੀ ਸਬਜ਼ੀ ਬਚੀ ਹੋਈ ਸੀ। ਪਿੰਦਰ ਕਹਿੰਦਾ ਮੈਂ ਖਾਣੀ ਆ, ਕਿਉਂਕਿ ਬੱਚਿਆਂ ਨੂੰ ਜ਼ਿਆਦਾ ਪਸੰਦ ਆ ਨਾ ਮਟਰ ਪਨੀਰ ਹੋ। ਲਓ ਜੀ, ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਆਂਗੇ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ।